ਸਵੇਰ ਦਾ ਸਮਾਂ ਹੈ, Ludhiana ਜਾਂਦੀਆਂ ਬੱਸਾਂ ਭੀੜ ਨਾਲ ਖਚਾ ਖਚ ਭਰੀਆਂ ਹਨ। ਪਿੰਡ ਵਾਲੇ ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਹਨ। ਐਸੇ ਹੀ ਭੀੜ ਭਰੀ ਬੱਸ ਦੇ ਵਿਚਕਾਰ ਬਾਰੀ ਵਾਲੇ ਪਾਸੇ ਇੱਕ ਬਜ਼ੁਰਗ ਔਰਤ ਬੈਠੀ ਹੈ। ਸ਼ੁਰੂ ਦੇ ਵਿੱਚ ਤਾਂ ਸਾਰਾ ਕੁਝ ਬਿਲਕੁਲ ਠੀਕ ਚੱਲਦਾ ਹੈ, ਲੇਕਿਨ ਅਚਾਨਕ ਇੱਕ ਜ਼ੋਰਦਾਰ ਉੱਚੀ ਉੱਚੀ ਰੋਣ ਦੀ ਆਵਾਜ਼ ਬੱਸ ਦੀਆਂ ਖੜਖੜਾਹਟਾਂ ਦੇ ਵਿੱਚੋਂ ਗੂੰਜ ਉੱਠਦੀ ਹੈ। ਸਾਰੀ ਬੱਸ ਦਾ ਧਿਆਨ ਇੱਕ ਮਾਤਾ ਵੱਲ ਹੋ ਜਾਂਦਾ ਹੈ। ਉਹ ਖਿੜਕੀ ਵਾਲੇ ਪਾਸੇ ਬੈਠੀ ਮਾਤਾ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਰਹੀ ਹੈ। ਹੱਥ ਦੇ ਵਿੱਚ ਇੱਕ ਝੋਲਾ ਹੈ। ਸਾਰੇ ਗੌਰ ਨਾਲ ਦੇਖ ਰਹੇ ਹਨ। ਕੱਲਾ ਕੱਲਾ ਕੰਬ ਜਾਂਦਾ ਹੈ, ਕਿਉਂਕਿ ਸਵੇਰ ਦੇ ਵੇਲੇ ਇਹੋ ਜਿਹੀ ਭਾਰੀ ਰੋਣ ਦੀ ਆਵਾਜ਼ ਕਿਸੇ ਦਾ ਵੀ ਦਿਲ ਚੀਰ ਸਕਦੀ ਹੈ। ਸਾਰੇ ਹੈਰਾਨ ਹਨ, ਕਿਸੇ ਦੇ ਵਿੱਚ ਹਿੰਮਤ ਨਹੀਂ ਹੁੰਦੀ ਵੀ ਮਾਤਾ ਨੂੰ ਪੁੱਛੇ ਆਖਿਰ ਹੋਇਆ ਕੀ ਹੈ। ਕਈ ਡਰ ਦੇ ਨਾਲ ਮਾਤਾ ਨੂੰ ਦੇਖ ਰਹੇ ਹਨ ਵੀ ਇੱਕਦਮ ਅਚਾਨਕ ਇਸ ਨੂੰ ਕੀ ਹੋ ਗਿਆ ਹੈ। ਅਚਾਨਕ ਬੱਸ ਦਾ ਕੰਡਕਟਰ, ਜੋ ਕਿ ਟਿਕਟਾਂ ਕੱਟਣ ਦੇ ਵਿੱਚ ਵਿਅਸਤ ਸੀ, ਅੱਗੇ ਆਂਦਾ ਹੈ, ਪੁੱਛਦਾ ਹੈ ਕੀ ਹੋ ਗਿਆ। ਸਾਹਮਣੇ ਦੇਖਿਆ ਤਾਂ ਇੱਕ ਬਜ਼ੁਰਗ ਮਾਤਾ ਰੋ ਰਹੀ ਹੈ। ਜਿਵੇਂ ਹੀ ਮਾਤਾ ਦੇ ਕੋਲ ਪਹੁੰਚਿਆ ਨਾ, ਮਾਤਾ ਨੇ ਅੱਗੋਂ ਕੁਝ ਨਹੀਂ ਬੋਲਿਆ, ਕੁਝ ਨਹੀਂ ਦੱਸਿਆ, ਬਸ ਰੋਂਦੀ ਹੀ ਰਹੀ ਹੈ। ਹੱਥ ਦੇ ਵਿੱਚ ਉਸਦੇ ਝੋਲਾ ਹੈ, ਲੇਕਿਨ ਜਿਉਂ ਹੀ ਉਸ ਕੰਡਕਟਰ ਨੇ ਉਸ ਝੋਲੇ ਨੂੰ ਖੋਲ੍ਹਿਆ ਹੈ ਨਾ, ਤਾਂ ਵਿੱਚੋਂ ਇਹੋ ਜਿਹੀ ਚੀਜ਼ ਨਿਕਲੀ ਹੈ, ਸਾਰੇ ਹੈਰਾਨ ਰਹਿ ਗਏ ਹਨ। ਬੱਸ ਦੇ ਵਿੱਚ ਰੌਲਾ ਮਚ ਗਿਆ ਹੈ। ਕੰਡਕਟਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਬੱਸ ਨੇ ਇੱਕਦਮ ਬ੍ਰੇਕ ਮਾਰ ਲਏ ਹਨ। ਬੱਸ ਦੇ ਵਿੱਚ ਚੱਲ ਰਿਹਾ ਸਾਊਂਡ ਸਿਸਟਮ ਵੀ ਬੰਦ ਹੋ ਗਿਆ ਹੈ। ਪੂਰਾ ਸੰਨਾਟਾ ਛਾ ਗਿਆ ਹੈ। ਕੱਲੇ ਕੱਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਸਾਰੇ ਜਣੇ ਹੈਰਾਨ ਹਨ ਵੀ ਮਾਤਾ ਦੇ ਝੋਲੇ ਦੇ ਵਿੱਚੋਂ ਆ ਕੀ ਨਿਕਲ ਆਇਆ ਹੈ। ਹਾਂਜੀ, ਇਹੋ ਜਿਹਾ ਕੀ ਸੀ ਉਸ ਝੋਲੇ ਦੇ ਵਿੱਚ? ਕੌਣ ਸੀ ਉਹ ਮਾਤਾ ਜੋ ਭਰੀ ਬੱਸ ਦੇ ਵਿੱਚ ਅਚਾਨਕ ਸਵੇਰੇ ਸਵੇਰੇ ਰੋਣ ਲੱਗੀ ਹੈ? ਕੀ ਸੀ ਉਸ ਮਾਤਾ ਦੀ ਕਹਾਣੀ? ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਬੱਸ ਦੇ ਵਿੱਚ ਰੋ ਰਹੀ ਬਜ਼ੁਰਗ ਮਾਤਾ ਦਾ ਨਾਮ ਸੁਰਜੀਤ ਕੌਰ ਸੀ। ਉਸ ਦਾ ਚਿਹਰਾ ਜੋ ਹੁਣ ਪੀਲਾ ਪੈ ਚੁੱਕਿਆ ਹੈ ਅਤੇ ਦਰਦ ਨਾਲ ਭਰਿਆ ਹੋਇਆ ਸੀ, ਇੱਕ ਸਮੇਂ ਤੇ ਰੌਣਕ ਅਤੇ ਸਨਮਾਨ ਨਾਲ ਭਰਿਆ ਹੁੰਦਾ ਸੀ। ਉਹ ਸ਼ਹਿਰ ਦੇ ਸਭ ਤੋਂ ਮੰਨੇ ਪ੍ਰਮੰਨੇ ਅਤੇ ਸਤਿਕਾਰਕ ਵਕੀਲ ਹਰਬੰਸ ਲਾਲ ਜੀ ਦੀ ਪਤਨੀ ਸੀ। ਹਰਬੰਸ ਲਾਲ ਸਿਰਫ ਇੱਕ ਵਕੀਲ ਨਹੀਂ ਸੀ, ਬਲਕਿ ਉਹ ਇਮਾਨਦਾਰੀ, ਨਿਆਂ ਅਤੇ ਮਾਨਵਤਾ ਦੇ ਪ੍ਰਤੀਕ ਸਨ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਨਾਮ, ਸ਼ੋਹਰਤ ਅਤੇ ਬੇਸ਼ੁਮਾਰ ਜਾਇਦਾਦ ਦੀ ਕਮਾਈ ਕੀਤੀ। ਇੱਕ ਆਲੀਸ਼ਾਨ ਕੋਠੀ, ਸ਼ਹਿਰ ਦੇ ਸੈਂਟਰ ਦੇ ਵਿੱਚ ਕਈ ਦੁਕਾਨਾਂ ਅਤੇ ਸ਼ਹਿਰ ਤੋਂ ਬਾਹਰ ਪੂਰੇ ਪੰਜਾਹ ਕਿੱਲੇ ਉਪਜਾਊ ਜ਼ਮੀਨ, ਇਹ ਸਭ ਉਹਨਾਂ ਦੀ ਸਖਤ ਮਿਹਨਤ ਅਤੇ ਇਮਾਨਦਾਰੀ ਦਾ ਨਤੀਜਾ ਸੀ। ਹਰਬੰਸ ਲਾਲ ਨੇ ਆਪਣੀ ਪਤਨੀ ਸੁਰਜੀਤ ਕੌਰ ਨੂੰ ਬੜਾ ਪਿਆਰ ਕੀਤਾ ਅਤੇ ਉਹਨਾਂ ਦੀ ਹਰ ਖੁਸ਼ੀ ਦਾ ਧਿਆਨ ਰੱਖਿਆ ਸੀ। ਉਹਨਾਂ ਦੇ ਇਕਲੌਤੇ ਪੁੱਤਰ ਦਾ ਨਾਮ ਵਿਕਰਮ ਸੀ, ਜੋ ਉਹਨਾਂ ਦੇ ਪਿਆਰ ਦੀ ਨਿਸ਼ਾਨੀ ਸੀ। ਪੰਜ ਸਾਲ ਪਹਿਲਾਂ ਜਦੋਂ ਹਰਬੰਸ ਲਾਲ ਇਸ ਫਾਨੀ ਦੁਨੀਆ ਤੋਂ ਚਲਾ ਗਿਆ ਤਾਂ ਸੁਰਜੀਤ ਕੌਰ ਦੀ ਦੁਨੀਆ ਹੀ ਉਜੜ ਗਈ। ਉਹਨਾਂ ਨੇ ਆਪਣੀ ਸਾਰੀ ਜਾਇਦਾਦ ਸੁਰਜੀਤ ਕੌਰ ਦੇ ਨਾਮ ਤੇ ਲਵਾ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਵਿਕਰਮ ਦੀ ਭੋਲੇਪਨ ਅਤੇ ਲਾਲਚੀ ਦੁਨੀਆ ਦੀ ਸਮਝ ਤੋਂ ਡਰ ਸੀ। ਉਹਨਾਂ ਨੇ ਕਈ ਵਾਰ ਸੁਰਜੀਤ ਨੂੰ ਸਮਝਾਇਆ ਕਿ ਸੁਰਜੀਤ, ਇਹ ਕਾਗਜ਼ ਤੇਰੇ ਆਖਰੀ ਸਹਾਰੇ ਹਨ, ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਕਿਸੇ ਨੂੰ ਨਾ ਦੇਵੀਂ। ਮੈਨੂੰ ਡਰ ਹੈ ਕਿ ਵਿਕਰਮ ਮੇਰੇ ਤੋਂ ਬਾਅਦ ਰੀਨਾ ਦੇ ਹੱਥਾਂ ਦੀ ਕਠਪੁਤਲੀ ਬਣ ਸਕਦਾ ਹੈ। ਪਤੀ ਦੀ ਮੌਤ ਤੋਂ ਬਾਅਦ ਵਿਕਰਮ, ਜੋ ਵਿਦੇਸ਼ ਦੇ ਵਿੱਚ ਰਹਿੰਦਾ ਸੀ, ਆਪਣੀ ਪਤਨੀ ਰੀਨਾ ਨਾਲ ਵਾਪਸ ਆ ਗਿਆ। ਰੀਨਾ ਇੱਕ ਸੁੰਦਰ ਪਰ ਬਹੁਤ ਲਾਲਚੀ ਸੁਭਾਅ ਦੀ ਔਰਤ ਸੀ, ਜੋ ਸਿਰਫ ਪੈਸੇ ਅਤੇ ਜਾਇਦਾਦ ਨੂੰ ਪਿਆਰ ਕਰਦੀ ਸੀ। ਸ਼ੁਰੂ ਦੇ ਵਿੱਚ ਵਿਕਰਮ ਅਤੇ ਰੀਨਾ ਨੇ ਸੁਰਜੀਤ ਕੌਰ ਨਾਲ ਬੜਾ ਚੰਗਾ ਵਿਵਹਾਰ ਕੀਤਾ। ਉਹ ਉਹਨਾਂ ਦੀ ਬੜੀ ਚੰਗੀ ਸੇਵਾ ਕਰਦੇ, ਉਹਨਾਂ ਨਾਲ ਪਿਆਰ ਕਰਦੇ, ਬੜੇ ਚੰਗੇ ਤਰੀਕੇ ਨਾਲ ਗੱਲ ਕਰਦੇ। ਮਾਤਾ ਜੀ, ਰੀਨਾ ਬੋਲੀ, ਤੁਸੀਂ ਹੁਣ ਬੁੱਢੇ ਹੋ ਚੁੱਕੇ ਹੋ, ਇਹ ਜਾਇਦਾਦ ਦੇ ਕਾਗਜ਼ ਸੰਭਾਲਣੇ ਤੁਹਾਡੇ ਲਈ ਬੜੇ ਮੁਸ਼ਕਲ ਹੋਣਗੇ। ਤੁਸੀਂ ਸਿਰਫ ਇਹਨਾਂ ਦੇ ਦਸਤਖਤ ਕਰ ਦਿਓ, ਅਸੀਂ ਇਹ ਸਭ ਕੁਝ ਸੰਭਾਲ ਲਵਾਂਗੇ। ਵਿਕਰਮ ਵੀ ਆਪਣੀ ਪਤਨੀ ਦੇ ਸੁਰ ਦੇ ਵਿੱਚ ਸੁਰ ਮਿਲਾਉਂਦਾ ਹੈ। ਹਾਂ ਬੇਬੇ, ਸਾਨੂੰ ਚਿੰਤਾ ਹੁੰਦੀ ਹੈ ਤੁਹਾਡੀ ਸਿਹਤ ਦੀ, ਤੁਸੀਂ ਬਸ ਆਰਾਮ ਕਰੋ। ਇਹ ਕਿਹੜੀਆਂ ਟੈਨਸ਼ਨਾਂ ਪਾਲ ਰੱਖੀਆਂ ਹਨ, ਇਹ ਹੁਣ ਸਾਡੇ ਤੇ ਛੱਡ ਦਿਓ। ਭਲਾ ਸਾਰੀ ਉਮਰ ਤੁਸੀਂ ਟੈਨਸ਼ਨ ਲੈਂਦੇ ਚੰਗੇ ਲੱਗਦੇ ਹੋ। ਸੁਰਜੀਤ ਕੌਰ ਆਪਣੇ ਇਕਲੌਤੇ ਪੁੱਤਰ ਦੇ ਪਿਆਰ ਦੇ ਵਿੱਚ ਅੰਨ੍ਹੀ ਹੋ ਚੁੱਕੀ ਸੀ। ਉਸਨੇ ਸੋਚਿਆ ਕਿ ਉਸਦਾ ਪੁੱਤਰ ਸੱਚਮੁੱਚ ਉਸ ਦੀ ਚਿੰਤਾ ਕਰਦਾ ਹੈ। ਉਸਨੇ ਭੋਲੇਪਨ ਦੇ ਵਿੱਚ ਉੱਥੇ ਸਾਰੀ ਜਗ੍ਹਾ ਸਾਈਨ ਕਰ ਦਿੱਤੇ। ਜਾਇਦਾਦ ਆਪਣੇ ਨਾਮ ਕਰਵਾਉਂਦਿਆਂ ਹੀ ਵਿਕਰਮ ਅਤੇ ਰੀਨਾ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਸੁਰਜੀਤ ਕੌਰ ਲਈ ਹਰ ਰੋਜ਼ ਦੀ ਜ਼ਿੰਦਗੀ ਨਰਕ ਬਣ ਗਈ। ਰੀਨਾ ਹੁਣ ਉਸ ਨੂੰ ਖਾਣਾ ਵੀ ਠੀਕ ਤਰ੍ਹਾਂ ਦਿੰਦੀ ਨਹੀਂ ਸੀ। ਉਸ ਨੂੰ ਘਰ ਦੇ ਇੱਕ ਛੋਟੇ ਜਿਹੇ ਹਨੇਰੇ ਪੇਟੀਆਂ ਵਾਲੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਸ ਦੇ ਕੱਪੜੇ ਮੈਲੇ ਰਹਿੰਦੇ। ਹਰ ਦਿਨ ਹਰ ਪਲ ਉਸ ਨੂੰ ਅਪਮਾਨਿਤ ਕੀਤਾ ਜਾਂਦਾ। ਵਿਕਰਮ, ਜੋ ਕਦੇ ਆਪਣੀ ਮਾਂ ਦੀਆਂ ਅੱਖਾਂ ਦਾ ਤਾਰਾ ਸੀ, ਹੁਣ ਆਪਣੀ ਪਤਨੀ ਦੀ ਕਠਪੁਤਲੀ ਬਣ ਚੁੱਕਿਆ ਸੀ। ਜਦੋਂ ਵੀ ਮਾਤਾ ਸ਼ਿਕਾਇਤ ਕਰਦੀ ਨਾ, ਤਾਂ ਉਹ ਰੀਨਾ ਦਾ ਪੱਖ ਲੈਂਦਾ। ਤੂੰ ਸਾਡੇ ਤੇ ਬੋਝ ਹੈ, ਰੀਨਾ ਅਕਸਰ ਚੀਕ ਕੇ ਕਹਿੰਦੀ, ਤੇਰੇ ਤੋਂ ਚੰਗਾ ਤਾਂ ਤੂੰ ਬਾਪੂ ਨਾਲ ਉਦੋਂ ਹੀ ਮਰ ਜਾਂਦੀ, ਬੜਾ ਚੰਗਾ ਹੋਣਾ ਸੀ, ਸਾਡੇ ਦਿਲੋਂ ਬੋਝ ਲਹਿੰਦਾ। ਮਾਤਾ ਦਾ ਦਿਲ ਰੋ ਪੈਂਦਾ, ਪਰ ਉਸ ਦੀਆਂ ਚੀਕਾਂ ਕੋਈ ਸੁਣਨ ਵਾਲਾ ਨਹੀਂ ਸੀ। ਉਸ ਦੇ ਅੰਦਰ ਇੱਕ ਨਵੀਂ ਤਾਕਤ ਉੱਭਰਨ ਲੱਗੀ। ਆਪਣੇ ਘਰ ਵਾਲੇ ਦੀਆਂ ਗੱਲਾਂ ਯਾਦ ਆਉਣ ਲੱਗੀਆਂ ਵੀ ਕਾਗਜ਼ਾਂ ਨੂੰ ਸੰਭਾਲ ਕੇ ਰੱਖੀਂ, ਪਰ ਉਸਨੇ ਤਾਂ ਦਸਤਖਤ ਕਰ ਦਿੱਤੇ ਸੀ, ਹੁਣ ਕੋਈ ਹੱਕ ਨਹੀਂ ਰਿਹਾ। ਇਹ ਸਵਾਲ ਉਸ ਨੂੰ ਰਾਤ ਨੂੰ ਜਗਾਉਂਦਾ। ਇੱਕ ਦਿਨ ਰੀਨਾ ਨੇ ਹੱਦ ਪਾਰ ਕਰ ਦਿੱਤੀ। ਹੁਣ ਤੇਰੀ ਇੱਥੇ ਕੋਈ ਲੋੜ ਨਹੀਂ ਹੈ, ਉਸਨੇ ਚੀਕ ਕੇ ਕਿਹਾ, ਅੱਜ ਤੋਂ ਇਹ ਘਰ ਸਾਡਾ ਹੈ, ਨਿਕਲ ਜਾ ਇੱਥੋਂ, ਜਿੱਥੇ ਮਰਜ਼ੀ ਜਾ, ਜਿੱਥੇ ਮਰਜ਼ੀ ਖੂਹ 'ਚ ਧੱਕੇ ਖਾ, ਇੱਥੇ ਵਾਪਸ ਆਉਣ ਦੀ ਲੋੜ ਨਹੀਂ ਹੈ। ਸਾਨੂੰ ਤੰਗ ਕਰ ਛੱਡਿਆ ਬੁੜੀ ਨੇ, ਸਾਡਾ ਜੀਣਾ ਹਰਾਮ ਕਰ ਰੱਖਿਆ ਹੈ। ਉਸਨੇ ਮਾਤਾ ਦੇ ਕੱਪੜਿਆਂ ਦਾ ਝੋਲਾ ਉਸਦੇ ਵੱਲ ਸੁੱਟਿਆ ਅਤੇ ਧੱਕਾ ਮਾਰ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਸੁਰਜੀਤ ਕੌਰ ਧਰਤੀ ਤੇ ਡਿੱਗ ਪਈ। ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਇਸ ਵਾਰ ਉਹ ਦਰਦ ਦੇ ਨਾਲ-ਨਾਲ ਇੱਕ ਡੂੰਘੀ ਨਿਰਾਸ਼ਾ ਅਤੇ ਗੁੱਸੇ ਨਾਲ ਭਰੇ ਸਨ। ਰਾਤ ਦਾ ਸਮਾਂ ਸੀ, ਠੰਡੀ ਹਵਾ ਚੱਲ ਰਹੀ ਸੀ। ਸੁਰਜੀਤ ਕੌਰ ਸੜਕਾਂ ਤੇ ਭਟਕਦੀ ਰਹੀ। ਉਸਦੇ ਕੋਲ ਕੋਈ ਟਿਕਾਣਾ ਨਹੀਂ ਸੀ, ਕੋਈ ਜਾਣ ਪਹਿਚਾਣ ਵਾਲਾ ਨਹੀਂ ਸੀ। ਉਹ ਕਈ ਦਿਨਾਂ ਤੱਕ ਭੁੱਖੀ ਪਿਆਸੀ ਘੁੰਮਦੀ ਰਹੀ। ਉਸਨੇ ਮੰਦਰਾਂ ਦੇ ਬਾਹਰ, ਬੱਸ ਸਟੈਂਡਾਂ ਤੇ, ਗੁਰਦੁਆਰਿਆਂ ਦੇ ਵਿੱਚ ਅਤੇ ਪਾਰਕਾਂ ਦੇ ਵਿੱਚ ਰਾਤਾਂ ਕੱਟੀਆਂ। ਠੰਡ, ਭੁੱਖ ਅਤੇ ਬੇਇੱਜ਼ਤੀ ਨੇ ਉਸ ਦੀ ਆਤਮਾ ਨੂੰ ਝੰਜੋੜ ਦਿੱਤਾ ਸੀ। ਇੱਕ ਬਿਰਧ ਆਸ਼ਰਮ ਨੇ ਉਸ ਨੂੰ ਕੁਝ ਦਿਨਾਂ ਲਈ ਸ਼ਰਨ ਦਿੱਤੀ, ਪਰ ਉਸ ਦੀ ਆਤਮਾ ਉੱਥੇ ਰੁਕਣ ਲਈ ਤਿਆਰ ਨਹੀਂ ਸੀ। ਉਹ ਆਜ਼ਾਦੀ ਚਾਹੁੰਦੀ ਸੀ, ਇਨਸਾਫ ਭਾਲਦੀ ਸੀ। ਉਸ ਦੇ ਮਨ ਦੇ ਵਿੱਚ ਇੱਕ ਝੂਠੀ ਉਮੀਦ ਜਾਗੀ ਵੀ ਸ਼ਾਇਦ ਦੁਬਾਰਾ ਸ਼ਹਿਰ ਜਾ ਕੇ ਉਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰੇਗੀ। ਐਸੇ ਉਮੀਦ ਵਿੱਚ ਉਹ ਇੱਕ ਬੱਸ ਦੇ ਵਿੱਚ ਆ ਕੇ ਬੈਠ ਗਈ, ਪਰ ਉਸ ਦੀ ਪੀੜ ਉਸ ਨੂੰ ਚੁੱਪ ਰਹਿਣ ਨਹੀਂ ਦੇ ਸਕਦੀ ਸੀ। ਉਹ ਅੰਦਰੋਂ ਅੰਦਰੀ ਰੋ ਰਹੀ ਸੀ। ਉਸ ਦਾ ਦਰਦ ਉਸ ਦੇ ਕੰਟਰੋਲ ਤੋਂ ਬਾਹਰ ਹੋ ਗਿਆ, ਜਿਸ ਕਾਰਨ ਉਹ ਬੱਸ ਦੇ ਵਿੱਚ ਹੀ ਉੱਚੀ ਉੱਚੀ ਰੋਣ ਲੱਗੀ। ਰਵਿੰਦਰ, ਜੋ ਕਿ ਬੱਸ ਦੇ ਵਿੱਚ ਕੰਡਕਟਰ ਸੀ, ਜਦੋਂ ਮਾਤਾ ਦੇ ਝੋਲੇ ਦੇ ਵਿੱਚੋਂ ਨਿਕਲੀ ਇੱਕ ਤਸਵੀਰ ਨੂੰ ਦੇਖਿਆ ਨਾ, ਆਪਣੇ ਆਪ ਨੂੰ ਰੋਕ ਨਹੀਂ ਸਕਿਆ ਹੈ, ਆਪਣੇ ਆਪ ਦੇ ਕੰਟਰੋਲ ਤੋਂ ਬਾਹਰ ਹੋ ਗਿਆ ਹੈ, ਕਿਉਂਕਿ ਇਹ ਮਾਤਾ ਕੋਈ ਹੋਰ ਨਹੀਂ ਹੈ, ਇਹ ਉਸੇ ਵਕੀਲ ਦੀ ਪਤਨੀ ਹੈ, ਉਸੇ ਵਕੀਲ ਦੀ ਧਰਮ ਪਤਨੀ ਜਿਸ ਨੇ ਉਸਦੇ ਆਪਣੇ ਪਿਤਾ ਦੀ ਜਾਨ ਇੱਕ ਵਾਰ ਕਿਸੇ ਝੂਠੇ ਮੁਕੱਦਮੇ ਵਿੱਚੋਂ ਬਚਾਈ ਸੀ, ਉਹ ਵੀ ਬਿਨਾਂ ਪੈਸੇ ਦੇ। ਜਿਵੇਂ ਹੀ ਉਸਨੇ ਇਹ ਫੋਟੋ ਬਾਕੀਆਂ ਨੂੰ ਦਿਖਾਈ ਹੈ, ਸਾਰੇ ਜਣੇ ਹੈਰਾਨ ਰਹਿ ਗਏ ਹਨ। ਸ਼ਹਿਰ ਦਾ ਮੰਨਿਆ ਤੰਨਿਆ ਕਰੋੜਪਤੀ ਵਕੀਲ, ਜਿਸ ਦੀ ਪਤਨੀ ਹੁਣ ਇਸ ਵੇਲੇ ਇਸ ਸਮੇਂ ਬੱਸਾਂ ਦੇ ਵਿੱਚ ਧੱਕੇ ਖਾ ਰਹੀ ਹੈ, ਇਸ ਹਾਲਾਤ ਦੇ ਵਿੱਚ ਹੈ। ਦੇਖੋ ਕਿਸਮਤ ਦੇ ਖੇਡ, ਆਪਣੇ ਹੀ ਪੁੱਤਰ ਨੇ ਬਾਹਰ ਕੱਢ ਦਿੱਤਾ ਹੈ। ਕੱਲਾ ਕੱਲਾ ਹੈਰਾਨ ਰਹਿ ਗਿਆ ਹੈ। ਸਾਰਿਆਂ ਜਣਿਆਂ ਦੇ ਵਿੱਚ ਇੱਕਦਮ ਰੋਸ ਆ ਗਿਆ ਹੈ। ਬੱਸ ਸਾਈਡ ਤੇ ਰੁਕ ਗਈ ਹੈ। ਇੱਕਦਮ ਚੱਲ ਰਹੀ ਡੈਕਾਂ ਦੇ ਵਿੱਚ ਗੁਰਬਾਣੀ ਬੰਦ ਹੋ ਗਈ ਹੈ। ਸਾਰੇ ਮਾਤਾ ਨੂੰ ਦੇਖ ਰਹੇ ਹਨ। ਉਸ ਦੀ ਕਹਾਣੀ ਸੁਣ ਕੇ ਸਵਾਰੀਆਂ ਦਾ ਗੁੱਸਾ ਤੇ ਹੈਰਾਨੀ ਵੱਧ ਗਈ। ਉਹਨਾਂ ਨੇ ਮਾਤਾ ਨੂੰ ਪਾਣੀ ਪਿਆਇਆ, ਉਸ ਨੂੰ ਹੌਸਲਾ ਦਿੱਤਾ। ਰਵਿੰਦਰ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ, ਸਾਰੀ ਘਟਨਾ ਬਾਰੇ ਦੱਸਿਆ, ਖਾਸ ਕਰਕੇ ਕੁਝ ਕਾਨੂੰਨੀ ਦਸਤਾਵੇਜ਼ ਜੋ ਕਿ ਉਸ ਬੈਗ ਦੇ ਵਿੱਚੋਂ ਨਿਕਲੇ ਸਨ, ਜੋ ਕਿ ਮਾਤਾ ਨੇ ਆਪਣੇ ਝੋਲੇ ਦੇ ਵਿੱਚੋਂ ਕੱਢ ਕੇ ਦਿਖਾਏ ਸਨ। ਉਸ ਨੂੰ ਦੇਖ ਕੇ ਵੀ ਸਾਰੇ ਹੈਰਾਨ ਰਹਿ ਗਏ। ਕੁਝ ਹੀ ਮਿੰਟਾਂ ਦੇ ਵਿੱਚ ਇੰਸਪੈਕਟਰ ਜਸਵਿੰਦਰ ਸਿੰਘ ਆਪਣੀ ਜੀਪ ਦੇ ਨਾਲ ਬੱਸ ਕੋਲ ਪਹੁੰਚੇ। ਜਸਵਿੰਦਰ ਸਿੰਘ ਸ਼ਹਿਰ ਦੇ ਇੱਕ ਇਮਾਨਦਾਰ ਅਤੇ ਤਜਰਬੇਕਾਰ ਪੁਲਿਸ ਅਫਸਰ ਸਨ। ਉਹਨਾਂ ਨੇ ਮਾਤਾ ਦੀ ਕਹਾਣੀ ਸੁਣੀ, ਉਸ ਦੇ ਹਾਲਾਤ ਦੇਖੇ ਅਤੇ ਫਿਰ ਕੁਝ ਕਾਨੂੰਨੀ ਦਸਤਾਵੇਜ਼ ਬੜੇ ਧਿਆਨ ਨਾਲ ਦੇਖੇ। ਹਰਬੰਸ ਲਾਲ ਜੀ, ਉਹਨਾਂ ਦਾ ਨਾਮ ਸੁਣਦਿਆਂ ਹੀ ਉਹਨਾਂ ਦੇ ਕੰਨ ਖੜੇ ਹੋ ਗਏ, ਕਿਉਂਕਿ ਉਹ ਵੀ ਉਹਨਾਂ ਦੀ ਇੱਜ਼ਤ ਕਰਦੇ ਸਨ। ਸ਼ਾਇਦ ਹੀ ਉਹਨਾਂ ਤੋਂ ਬਾਅਦ ਕੋਈ ਐਸਾ ਵਕੀਲ ਬਚਿਆ ਹੈ, ਵੱਡਾ ਵਕੀਲ, ਜੋ ਕਿ ਗਰੀਬਾਂ ਦੀ ਮੁਫਤ ਦੇ ਵਿੱਚ ਮਦਦ ਕਰੇ ਅਤੇ ਸਿਰਫ ਪੈਸੇ ਅਮੀਰਾਂ ਤੋਂ ਲਵੇ। ਅਮੀਰ ਆਪਣੀ ਮਰਜ਼ੀ ਨਾਲ ਵਕੀਲ ਸਾਹਿਬ ਨੂੰ ਪੈਸੇ ਦਿੰਦੇ ਸਨ, ਹਾਲਾਂਕਿ ਉਹ ਜਾਣਦੇ ਸਨ ਵੀ ਇਹ ਹਮੇਸ਼ਾ ਗਰੀਬਾਂ ਦੀ ਪੱਖ ਲੈਂਦੇ ਹਨ, ਗਰੀਬਾਂ ਦੇ ਵੱਲ ਕਰਦੇ ਹਨ, ਲੇਕਿਨ ਉਹਨਾਂ ਵਰਗਾ ਵਕੀਲ ਸ਼ਾਇਦ ਹੀ ਪੂਰੇ ਸ਼ਹਿਰ ਦੇ ਵਿੱਚ ਕਿਤੇ ਸੀ। ਜਸਵਿੰਦਰ ਸਿੰਘ ਨੇ ਮਾਤਾ ਨੂੰ ਆਪਣੀ ਜੀਪ ਦੇ ਵਿੱਚ ਬਿਠਾਇਆ। ਜਸਵਿੰਦਰ ਸਿੰਘ ਨੇ ਮਾਤਾ ਨੂੰ ਕਿਹਾ, ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਕਾਨੂੰਨ ਤੁਹਾਡੇ ਨਾਲ ਹੈ, ਅਸੀਂ ਤੁਹਾਨੂੰ ਤੁਹਾਡਾ ਹੱਕ ਦਿਵਾਵਾਂਗੇ। ਜਸਵਿੰਦਰ ਸਿੰਘ ਨੇ ਮਾਤਾ ਨੂੰ ਆਪਣੀ ਜੀਪ ਦੇ ਵਿੱਚ ਬਿਠਾਇਆ ਅਤੇ ਸਿੱਧਾ ਥਾਣੇ ਲੈ ਗਏ। ਉੱਥੇ ਉਹਨਾਂ ਨੇ ਕਾਗਜ਼ਾਂ ਦੀ ਡੂੰਘਾਈ ਨਾਲ ਜਾਂਚ ਕੀਤੀ। ਉਹਨਾਂ ਨੇ ਸ਼ਹਿਰ ਦੇ ਕੁਝ ਪ੍ਰਮੁੱਖ ਵਕੀਲਾਂ ਨਾਲ ਸਲਾਹ ਕੀਤੀ, ਜੋ ਹਰਬੰਸ ਲਾਲ ਜੀ ਦੇ ਪੁਰਾਣੇ ਸਹਿਕਰਮੀ ਸਨ। ਉਹਨਾਂ ਸਾਰਿਆਂ ਨੇ ਪੁਸ਼ਟੀ ਕੀਤੀ ਵੀ ਹਰਬੰਸ ਲਾਲ ਜੀ ਨੇ ਆਪਣੀ ਵਸੀਅਤ ਦੇ ਵਿੱਚ ਬਹੁਤ ਸੂਝ-ਬੂਝ ਨਾਲ ਕਾਨੂੰਨੀ ਪੇਚੀਦਗੀਆਂ ਰੱਖਦੇ ਹੋਏ, ਜੋ ਉਹਨਾਂ ਦੀ ਪਤਨੀ ਦੀ ਸੁਰੱਖਿਆ ਲਈ ਸਨ, ਭਾਵੇਂ ਸੁਰਜੀਤ ਕੌਰ ਨੇ ਦਸਤਖਤ ਕਰ ਦਿੱਤੇ, ਪਰ ਅਸਲ ਦੇ ਵਿੱਚ ਜਾਇਦਾਦ ਦੀ ਮਾਲਕਣ ਕਾਨੂੰਨੀ ਤੌਰ ਤੇ ਅਜੇ ਵੀ ਉਹਨਾਂ ਦੇ ਨਾਮ ਤੇ ਸੀ। ਵਿਕਰਮ ਅਤੇ ਰੀਨਾ ਨੇ ਸੋਚਿਆ ਸੀ ਵੀ ਉਹਨਾਂ ਨੇ ਸਾਰੀ ਜਾਇਦਾਦ ਹਥਿਆ ਲਈ ਹੈ, ਪਰ ਅਸਲ ਦੇ ਵਿੱਚ ਕਾਨੂੰਨੀ ਪ੍ਰਕਿਰਿਆਵਾਂ ਤੋਂ ਅਣਜਾਣ ਸਨ। ਇੰਨੀ ਸੌਖੀ, ਉਹ ਵੀ ਇੰਨੇ ਵੱਡੇ ਵਕੀਲ ਦੀ ਘਰਵਾਲੀ ਦੀ ਜਾਇਦਾਦ ਲੈਣੀ ਕੋਈ ਬੱਚਿਆਂ ਦੇ ਖੇਡ ਨਹੀਂ ਹੈ। ਥਾਣੇ ਦੇ ਵਿੱਚ ਕਾਰਵਾਈ ਪੂਰੀ ਕਰਨ ਤੋਂ ਬਾਅਦ ਇੰਸਪੈਕਟਰ ਜਸਵਿੰਦਰ ਸਿੰਘ ਮਾਤਾ ਸੁਰਜੀਤ ਕੌਰ ਅਤੇ ਕੁਝ ਪੁਲਿਸ ਕਰਮਚਾਰੀਆਂ ਸਮੇਤ ਵਿਕਰਮ ਅਤੇ ਰੀਨਾ ਦੀ ਕੋਠੀ ਵੱਲ ਚੱਲ ਪਏ। ਉਹਨਾਂ ਨਾਲ ਰਵਿੰਦਰ ਕੰਡਕਟਰ ਅਤੇ ਉਹ ਪ੍ਰੋਫੈਸਰ ਵੀ ਆ ਗਏ ਜੋ ਸਾਰੀ ਘਟਨਾ ਦੇ ਗਵਾਹ ਬਣੇ ਸਨ। ਜਦੋਂ ਪੁਲਿਸ ਦੀ ਜੀਪ ਕੋਠੀ ਦੇ ਬਾਹਰ ਰੁਕੀ ਨਾ, ਤਾਂ ਵਿਕਰਮ ਅਤੇ ਰੀਨਾ ਘਰ ਦੇ ਵਿੱਚ ਆਰਾਮ ਨਾਲ ਬੈਠੇ ਸਨ, ਪਾਰਟੀ ਕਰ ਰਹੇ ਸਨ, ਕਿਉਂਕਿ ਉਹਨਾਂ ਨੇ ਸੋਚਿਆ ਵੀ ਉਹਨਾਂ ਨੇ ਮਾਤਾ ਤੋਂ ਛੁਟਕਾਰਾ ਪਾ ਲਿਆ ਹੈ ਅਤੇ ਹੁਣ ਇਹ ਜਾਇਦਾਦ ਦੇ ਪੂਰੇ ਮਾਲਕ ਹਨ। ਦਰਵਾਜ਼ੇ ਤੇ ਖਟਖਟਾਹਟ ਹੋਈ। ਰੀਨਾ ਨੇ ਦਰਵਾਜ਼ਾ ਖੋਲ੍ਹਿਆ ਤੇ ਪੁਲਿਸ ਨੂੰ ਵੇਖ ਕੇ ਹੈਰਾਨ ਰਹਿ ਗਈ। ਜਦੋਂ ਉਸ ਦੀ ਨਜ਼ਰ ਪਿੱਛੇ ਖੜੀ ਮਾਤਾ ਸੁਰਜੀਤ ਤੇ ਪਈ ਤਾਂ ਉਸ ਦਾ ਚਿਹਰਾ ਫਿੱਕਾ ਪੈ ਗਿਆ। ਵਿਕਰਮ ਵੀ ਬਾਹਰ ਆ ਗਿਆ। ਉਸ ਦੇ ਮੱਥੇ ਤੇ ਤਿਉੜੀਆਂ ਪੈ ਰਹੀਆਂ ਸਨ। ਕੀ ਗੱਲ ਹੈ ਇੰਸਪੈਕਟਰ ਸਾਹਿਬ? ਰੀਨਾ ਨੇ ਬਨਾਵਟੀ ਮੁਸਕਰਾਹਟ ਨਾਲ ਪੁੱਛਿਆ। ਇੰਸਪੈਕਟਰ ਜਸਵਿੰਦਰ ਸਿੰਘ ਨੇ ਬੜੀ ਗੰਭੀਰਤਾ ਨਾਲ ਕਿਹਾ, ਸਾਰਾ ਠੀਕ ਨਹੀਂ ਹੈ ਰੀਨਾ ਜੀ, ਤੁਸੀਂ ਆਪਣੀ ਸੱਸ ਸ਼੍ਰੀਮਤੀ ਸੁਰਜੀਤ ਕੌਰ ਨੂੰ ਘਰੋਂ ਕੱਢਿਆ ਹੈ ਅਤੇ ਉਹਨਾਂ ਦੀ ਜਾਇਦਾਦ ਤੇ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਝੂਠ ਹੈ। ਰੀਨਾ ਚੀਕੀ, ਇਹ ਘਰ ਮੇਰੇ ਘਰ ਵਾਲੇ ਦੇ ਨਾਮ ਹੈ। ਇਸ ਬੁੱਢੀ ਦਾ ਇੱਥੇ ਕੋਈ ਹੱਕ ਨਹੀਂ ਹੈ। ਦਫਾ ਕਰੋ ਇਸ ਨੂੰ। ਤੁਸੀਂ ਕਿਹੜੇ ਹੱਕ ਨਾਲ ਇੱਥੇ ਆਏ ਹੋ? ਇਹ ਘਰ ਸਾਡਾ ਹੈ, ਅਸੀਂ ਭਾਵੇਂ ਇਸ ਨੂੰ ਰੱਖੀਏ ਜਾਂ ਕੱਢ ਦਈਏ, ਤੁਸੀਂ ਕੌਣ ਹੁੰਦੇ ਹੋ ਸਾਨੂੰ ਦੱਸਣ ਵਾਲੇ? ਜਸਵਿੰਦਰ ਸਿੰਘ ਨੇ ਮਾਤਾ ਦੇ ਝੋਲੇ ਵਿੱਚੋਂ ਮਿਲੇ ਉਹ ਕਾਨੂੰਨੀ ਦਸਤਾਵੇਜ਼ ਕੱਢੇ ਅਤੇ ਰੀਨਾ ਦੇ ਅੱਗੇ ਰੱਖੇ। ਇਹ ਕਾਗਜ਼ ਕਹਿੰਦੇ ਹਨ ਵੀ ਸਾਰੀ ਜਾਇਦਾਦ ਅਜੇ ਵੀ ਸ਼੍ਰੀਮਤੀ ਸੁਰਜੀਤ ਕੌਰ ਦੇ ਨਾਮ ਹੈ। ਤੁਹਾਡੇ ਸਹੁਰੇ ਨੇ ਬਹੁਤ ਸੂਝ-ਬੂਝ ਨਾਲ ਇਹ ਪ੍ਰਬੰਧ ਕੀਤਾ ਸੀ। ਭਾਵੇਂ ਕੋਈ ਧੋਖੇ ਨਾਲ ਦਸਤਖਤ ਕਰਵਾ ਵੀ ਲਵੇ ਤਾਂ ਵੀ ਜਾਇਦਾਦ ਦਾ ਅਸਲੀ ਮਾਲਕਾਨਾ ਹੱਕ ਸੁਰਜੀਤ ਕੌਰ ਘੱਟੋ ਘੱਟ ਜਦੋਂ ਤੱਕ ਉਹ ਜਿਉਂਦੀ ਹੈ ਉਦੋਂ ਤੱਕ ਰਹੇਗਾ। ਉਹਨਾਂ ਨੇ ਉਹਨਾਂ ਕਾਨੂੰਨੀ ਨੁਕਤਿਆਂ ਤੇ ਵੀ ਵਿਆਖਿਆ ਕੀਤੀ ਜੋ ਇਹ ਸਾਬਤ ਕਰਦੇ ਸਨ। ਵਿਕਰਮ ਅਤੇ ਰੀਨਾ ਦੇ ਚਿਹਰਿਆਂ ਤੇ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹਨਾਂ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਉਹਨਾਂ ਦੇ ਪਿਤਾ ਇੰਨੇ ਵੱਡੇ ਦੂਰ ਅੰਦੇਸ਼ੀ ਹੋਣਗੇ। ਸ਼ਾਇਦ ਉਹਨਾਂ ਨੂੰ ਅੰਦਾਜ਼ਾ ਸੀ ਵੀ ਉਹਨਾਂ ਦੇ ਆਪਣੇ ਮੁੰਡੇ ਅਤੇ ਨੂੰਹ ਕੀ ਕੁਝ ਕਰ ਸਕਦੇ ਹਨ। ਸੁਰਜੀਤ ਕੌਰ ਨੇ ਵਿਕਰਮ ਅਤੇ ਰੀਨਾ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ, ਪਰ ਹੁਣ ਬਦਲੇ ਦੀ ਭਾਵਨਾ ਨਹੀਂ ਸੀ, ਇੱਕ ਸ਼ਾਂਤ ਦ੍ਰਿੜਤਾ। ਮੈਨੂੰ ਇਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਚਾਹੀਦੀ, ਮਾਤਾ ਨੇ ਕਿਹਾ। ਮੈਂ ਬਸ ਇਹ ਚਾਹੁੰਦੀ ਹਾਂ ਇਹ ਘਰ ਮੇਰਾ ਰਹੇ। ਇਹ ਮੇਰੇ ਪਤੀ ਦੀ ਆਖਰੀ ਨਿਸ਼ਾਨੀ ਹੈ। ਜਿੱਥੋਂ ਤੱਕ ਮੇਰੇ ਪੁੱਤਰ ਅਤੇ ਨੂੰਹ ਦੀ ਗੱਲ ਹੈ, ਮੈਂ ਇਹਨਾਂ ਨੂੰ ਫੁੱਟੀ ਕੌੜੀ ਵੀ ਨਹੀਂ ਦੇਵਾਂਗੀ। ਦੂਰ ਲੈ ਜਾਵੋ ਇਹਨਾਂ ਨੂੰ ਮੇਰੇ ਨਜ਼ਰਾਂ ਤੋਂ, ਕਿਉਂਕਿ ਉਹਨਾਂ ਨੇ ਮੇਰੀ ਸੇਵਾ ਨਹੀਂ ਕੀਤੀ, ਆਪਣੀ ਬੁੱਢੀ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਸਗੋਂ ਮੈਨੂੰ ਬੇਇੱਜ਼ਤ ਕੀਤਾ ਹੈ। ਮਾਤਾ ਦੀ ਆਵਾਜ਼ ਵਿੱਚ ਇੱਕ ਅਜਿਹਾ ਦਰਦ ਸੀ ਜੋ ਸਿੱਧਾ ਦਿਲ ਨੂੰ ਛੂੰਹਦਾ ਸੀ। ਪੁਲਿਸ ਨੇ ਵਿਕਰਮ ਅਤੇ ਰੀਨਾ ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਨੂੰ ਸਾਰੀ ਸਥਿਤੀ ਸਮਝਾਈ ਗਈ ਅਤੇ ਇਹ ਵੀ ਦੱਸਿਆ ਵੀ ਜੇ ਉਹਨਾਂ ਨੇ ਮਾਤਾ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਹੁਣ ਅਸੀਂ ਮਾਤਾ ਦੇ ਨਾਲ ਹਾਂ। ਉਹਨਾਂ ਨੂੰ ਅਗਲੇ ਹੀ ਦਿਨ ਘਰ ਖਾਲੀ ਕਰਨ ਲਈ ਕਿਹਾ ਗਿਆ, ਕਿਉਂਕਿ ਜਾਇਦਾਦ ਅਜੇ ਵੀ ਮਾਤਾ ਦੇ ਨਾਮ ਸੀ। ਵਿਕਰਮ ਅਤੇ ਰੀਨਾ ਕੋਲ ਕੋਈ ਚਾਰਾ ਨਹੀਂ ਸੀ। ਬੜੇ ਰੋਏ, ਬੜੇ ਤਰਲੇ ਕੀਤੇ, ਪੈਰਾਂ ਤੇ ਡਿੱਗ ਪਏ, ਮਾਫੀਆਂ ਮੰਗੀਆਂ, ਪਰ ਮਾਤਾ ਦਾ ਦਿਲ ਹੁਣ ਪੱਥਰ ਹੋ ਚੁੱਕਿਆ ਸੀ। ਉਸਨੇ ਬਹੁਤ ਕੁਝ ਸਹਿ ਲਿਆ ਸੀ। ਉਹ ਚਾਹੁੰਦੀ ਸੀ ਵੀ ਉਹਨਾਂ ਨੂੰ ਆਪਣੇ ਕੀਤੇ ਕਰਮਾਂ ਦਾ ਫਲ ਮਿਲੇ। ਅਗਲੇ ਹੀ ਦਿਨ ਵਿਕਰਮ ਅਤੇ ਰੀਨਾ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਉਹਨਾਂ ਦੇ ਕੋਲ ਹੁਣ ਕੋਈ ਸਹਾਰਾ ਨਹੀਂ ਸੀ। ਸਾਰੀ ਜਾਇਦਾਦ ਮਾਤਾ ਸੁਰਜੀਤ ਕੌਰ ਦੇ ਨਾਮ ਤੇ ਵਾਪਸ ਜਾ ਚੁੱਕੀ ਸੀ। ਰੀਨਾ, ਜੋ ਹਮੇਸ਼ਾ ਪੈਸੇ ਦੇ ਪਿੱਛੇ ਭੱਜਦੀ ਸੀ, ਵਿਕਰਮ ਨੂੰ ਉਸ ਦੇ ਇਸ ਹਾਲਾਤ ਵਿੱਚ ਛੱਡ ਕੇ ਚਲੀ ਗਈ। ਮੈਂ ਇੱਕ ਗਰੀਬ ਆਦਮੀ ਨਾਲ ਨਹੀਂ ਰਹਿ ਸਕਦੀ, ਉਸਨੇ ਵਿਕਰਮ ਨੂੰ ਕਿਹਾ। ਤੂੰ ਤਾਂ ਸਾਡੇ ਟੁਕੜਿਆਂ ਤੇ ਪਲਦਾ ਹੈ। ਕਿੰਨਾ ਚਿਰ ਮੇਰੇ ਘਰ ਘਰ ਜਵਾਈ ਬਣ ਕੇ ਬੈਠਾ ਰਹੇਗਾ? ਤੇਰੇ ਕੋਲ ਹੁਣ ਹੈ ਕੀ? ਨਾ ਘਰ ਹੈ ਨਾ ਪੈਸਾ। ਮੈਂ ਤੇਰੇ ਨਾਲ ਰਹਿ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੀ। ਉਸ ਦੇ ਮਾਪਿਆਂ ਨੇ ਵੀ ਉਸ ਨੂੰ ਵਾਪਸ ਬੁਲਾ ਲਿਆ ਅਤੇ ਤੇ ਵਿਕਰਮ ਨੂੰ ਘਰੋਂ ਕੱਢ ਦਿੱਤਾ, ਕਿਉਂਕਿ ਉਹਨਾਂ ਨੂੰ ਸਿਰਫ ਰੀਨਾ ਦੀ ਚੰਗੀ ਤਰ੍ਹਾਂ ਨਾਲ ਵਸਣ ਦੀ ਚਿੰਤਾ ਸੀ, ਨਾ ਕਿ ਕਿਸੇ ਇਨਸਾਫ ਦੀ। ਉਹਨਾਂ ਨੇ ਵੀ ਵਿਕਰਮ ਨੂੰ ਕੋਈ ਮਦਦ ਨਹੀਂ ਦਿੱਤੀ। ਵਿਕਰਮ ਜੋ ਸਾਰੀ ਉਮਰ ਆਪਣੀ ਮਾਂ ਦੀ ਬੇਇੱਜ਼ਤੀ ਕਰਦਾ ਰਿਹਾ, ਸਿਰਫ ਆਪਣੀ ਪਤਨੀ ਦੀ ਗੱਲਾਂ ਮੰਨਦਾ, ਉਹ ਹੁਣ ਇਕੱਲਾ ਰਹਿ ਗਿਆ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਹੁਣ ਬੜੀ ਦੇਰ ਹੋ ਚੁੱਕੀ ਸੀ। ਉਸਨੇ ਪਛਤਾਵੇ ਨਾਲ ਆਪਣੀਆਂ ਸਾਰੀਆਂ ਰਾਤਾਂ ਬਿਤਾਈਆਂ। ਉਸਨੇ ਕਈ ਥਾਵਾਂ ਤੇ ਛੋਟੇ-ਮੋਟੇ ਕੰਮ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਕਿਤੇ ਵੀ ਸਥਾਈ ਕੰਮ ਨਾ ਮਿਲਿਆ। ਸ਼ਹਿਰ ਦੇ ਵਿੱਚ ਉਸ ਦੀ ਬੜੀ ਬੇਇੱਜ਼ਤੀ ਹੋ ਚੁੱਕੀ ਸੀ। ਉਸ ਦਾ ਹਰ ਦੋਸਤ ਅਤੇ ਰਿਸ਼ਤੇਦਾਰ ਉਸ ਤੋਂ ਦੂਰ ਹੋ ਗਿਆ। ਜੋ ਆਪਣੀ ਸੱਕੀ ਮਾਤਾ ਨਾ ਹੋਇਆ, ਉਹ ਸਾਡਾ ਕੀ ਹੋਵੇਗਾ? ਅਤੇ ਜੋ ਲੋਕ ਉਸ ਦੇ ਨਾਲ ਸਿਰਫ ਪੈਸੇ ਨਾਲ ਸੀ, ਉਹ ਤਾਂ ਸਭ ਤੋਂ ਪਹਿਲਾਂ ਪਿੱਛਾ ਛੱਡ ਗਏ। ਉਹ ਆਖਿਰਕਾਰ ਇੱਕ ਦੂਰ ਦੇ ਪਿੰਡ ਵਿੱਚ ਚਲਾ ਗਿਆ। ਉੱਥੇ ਇੱਕ ਛੋਟੇ ਜਿਹੇ ਢਾਬੇ ਤੇ ਕੰਮ ਕਰਨ ਲੱਗਾ, ਜਿੱਥੇ ਉਸ ਨੂੰ ਸਿਰਫ ਦੋ ਵਕਤ ਦੀ ਰੋਟੀ ਮਿਲਦੀ ਸੀ। ਇੱਧਰ ਉਸ ਨੂੰ ਆਪਣੀ ਮਾਂ ਦੀ ਯਾਦ ਆਉਂਦੀ। ਇੱਕ ਦਿਨ ਮਾਤਾ ਦੇ ਕੋਲ ਵਾਪਸ ਘਰ ਆਇਆ। ਮਾਤਾ ਨੇ ਜਿਵੇਂ ਦੇਖਿਆ, ਮੇਰਾ ਮੁੰਡਾ ਇਸ ਹਾਲਾਤਾਂ ਦੇ ਵਿੱਚ ਰਿਹਾ ਏ, ਛੇ ਮਹੀਨੇ ਹੋ ਗਏ ਨੇ ਇਸ ਨੂੰ ਘਰੋਂ ਕੱਢੇ ਨੂੰ, ਪਤਾ ਨਹੀਂ ਵਿਚਾਰਾ ਕਿੱਥੇ ਕਿੱਥੇ ਦਰ ਦਰ ਭਟਕਦਾ ਸੀ, ਹੁਣ ਕੀ ਹਾਲਾਤ ਬਣਾ ਰੱਖੀ ਹੈ। ਕਿਉਂਕਿ ਮਾਤਾ ਮਾਂ ਹੁੰਦੀ ਹੈ, ਪੁੱਤਰ ਭਾਵੇਂ ਜਿੰਨਾ ਮਰਜ਼ੀ ਦੂਰ ਹੋ ਜਾਵੇ, ਪੁੱਤਰ ਭਾਵੇਂ ਜੋ ਮਰਜ਼ੀ ਕਰ ਲਵੇ, ਲੇਕਿਨ ਮਾਂ ਦਾ ਦਿਲ ਮਾਂ ਦਾ ਦਿਲ ਹੁੰਦਾ ਹੈ। ਮਾਂ ਨੇ ਆਪਣੇ ਮੁੰਡੇ ਨੂੰ ਮਾਫ ਕੀਤਾ, ਲੇਕਿਨ ਹੁਣ ਉਸ ਨੂੰ ਜਾਇਦਾਦ ਪੂਰੀ ਨਹੀਂ ਮਿਲੇਗੀ। ਸਿਰਫ ਤਿੰਨ ਕਿੱਲੇ ਜੋ ਕਿ ਉਸ ਦਾ ਗੁਜ਼ਾਰਾ ਕਰਨਗੇ ਅਤੇ ਉਸ ਦੇ ਜਾਣ ਤੋਂ ਬਾਅਦ ਇੱਕ ਕੋਠੀ ਵੀ ਉਸ ਦੀ ਨਹੀਂ ਰਹੇਗੀ। ਉਸ ਨੂੰ ਬਸ ਉਹਨਾਂ ਤਿੰਨ ਕਿੱਲਿਆਂ ਦੇ ਸਹਾਰੇ ਗੁਜ਼ਾਰਾ ਕਰਨਾ ਪਵੇਗਾ। ਬਾਕੀ ਸਾਰੇ ਜਾਇਦਾਦ ਗੁਰੂ ਘਰਾਂ ਦੇ, ਮੰਦਰਾਂ ਦੇ ਅਤੇ ਉਸ ਅਨਾਥ ਆਸ਼ਰਮ ਦੇ ਨਾਮ ਦਿੱਤੀ ਜਾਵੇਗੀ, ਜਿਸ ਨੇ ਮਾਤਾ ਨੂੰ ਸਹਾਰਾ ਦਿੱਤਾ। ਗਰੀਬਾਂ ਦੇ ਵਿੱਚ ਵੰਡੀ ਜਾਵੇਗੀ, ਗਰੀਬਾਂ ਦੀ ਮਦਦ ਹੋਵੇਗੀ। ਇੱਕ ਫਾਊਂਡੇਸ਼ਨ ਬਣਾ ਕੇ ਮਾਤਾ ਨੇ ਸਾਰਾ ਕੁਝ ਪਹਿਲਾਂ ਹੀ ਉਸ ਦੇ ਨਾਮ ਕਰਵਾ ਦਿੱਤਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕੀ ਮਾਤਾ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਮਾਤਾ ਨੂੰ ਆਪਣੇ ਮੁੰਡੇ ਨੂੰ ਮਾਫ ਕਰਕੇ ਸਾਰੀ ਜਾਇਦਾਦ ਆਪਣੇ ਮੁੰਡੇ ਨੂੰ ਦੇਣੀ ਚਾਹੀਦੀ ਸੀ? ਤੁਹਾਨੂੰ ਕੀ ਲੱਗਦਾ ਹੈ ਕਿ ਵਿਕਰਮ ਉਸ ਤਿੰਨ ਕਿੱਲਿਆਂ ਦਾ ਹੱਕਦਾਰ ਹੈ ਜਾਂ ਨਹੀਂ? ਦੱਸਣਾ ਜੀ ਕਮੈਂਟਾਂ ਦੇ ਵਿੱਚ। ਹਾਂਜੀ, ਜੇਕਰ ਵੀਡੀਓ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਆਪਣੀ ਰਾਏ ਦੇਣਾ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।